ਇਹ ਅਨੰਨਿਆ ਕਲੈਕਸ਼ਨ ਦੇ ਨਾਂ 'ਤੇ ਦੁਕਾਨ।
ਤੇ ਕੀ ਆ ਅੱਗ ਲੱਗਣ ਦੀ ਘਟਨਾ ਕਿਵੇਂ ਵਾਪਰੀ?
ਅੱਗ ਲੱਗਣ ਦੀ ਘਟਨਾ ਸ਼ਾਰਟ ਸਰਕਟ ਦੀ ਲਾ। ਜਦੋਂ ਤੜਕੇ ਮੈਂ ਸੁਬਾਹ ਆਇਆ ਇੱਥੇ ਦੁਕਾਨ 'ਤੇ, ਦੁਕਾਨ ਦਾ ਸ਼ਟਰ ਚੁੱਕਿਆ ਤਾਂ ਅੰਦਰੋਂ ਧੂੰਆਂ ਨਿਕਲਿਆ ਬਾਹਰ। ਜਦੋਂ ਅੰਦਰ ਦੇਖਿਆ ਤਾਂ ਅੱਗ ਲੱਗੀ ਪਈ ਸਾਰੇ ਕੱਪੜਿਆਂ ਨੂੰ। ਅਤੇ ਬਾਹਰ ਮੇਰੇ ਹੈਗੇ ਸੀ ਪਹਿਚਾਣ ਵਾਲੇ ਬਾਹਰ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਉਹਨਾਂ ਦੇਖਿਆ ਆਣ ਕੇ ਫਿਰ ਸਾਰਾ ਜੋ ਵੀ ਦੁਕਾਨ ਦੇ ਵਿੱਚ ਉਹਨਾਂ ਨਾਲ ਆਣ ਕੇ ਹੈਲਪ ਕਰਾਈ ਜਿਹੜੀ ਥੋੜ੍ਹਾ ਬਹੁਤਾ ਹੈਗਾ। ਬਚੇ ਕੱਖ ਨਹੀਂ ਅੱਵਲ ਤੇ ਸਭ ਹੋ ਗਿਆ, ਕਾਲਾ ਹੋ ਗਿਆ, ਜੋ ਵੀ ਸਮਾਨ ਸਾਰਾ ਕਾਲਾ ਹੋ ਗਿਆ ਧੂੰਏਂ ਦੇ ਨਾਲ।
ਨਾ ਨਾ,
ਪਹਿਲਾਂ ਕੋ ਹੜ੍ਹਾਂ ਕੱਲ੍ਹ ਭਾਜੀ ਸੰਡੇ ਸੀ, ਕੱਲ੍ਹ ਅਸੀਂ ਚਰਚ ਦਾ ਟਾਈਮ ਸੀ, ਕੱਲ੍ਹ ਚਰਚ ਗਏ, ਕੱਲ੍ਹ ਦੁਕਾਨ ਬੰਦ ਸੀ।
ਕੱਲ੍ਹ ਕਿੰਨੇ ਵਜੇ ਦੁਕਾਨ ਬੰਦ ਕੀਤੀ ਸੀ ਤੁਸੀਂ?
ਅੱਜ ਸੁਬਾਹ ਆਣ ਕੇ ਦੁਕਾਨ ਖੋਲ੍ਹੀ। ਸੁਬਾਹ ਦੁਕਾਨ
ਕਿਵੇਂ ਪਤਾ ਲੱਗਾ ਫਿਰ ਅੱਗ ਦਾ?
ਅੱਗ ਦਾ ਪਤਾ ਭਾਜੀ ਜਦੋਂ ਦੁਕਾਨ ਖੋਲ੍ਹੀ ਫਿਰ ਹੀ ਪਤਾ ਲੱਗਾ, ਪਹਿਲਾਂ ਤਾਂ ਪਤਾ ਨਹੀਂ ਸੀ। ਜਦੋਂ ਦੁਕਾਨ ਖੋਲ੍ਹੀ ਫਿਰ ਹੀ ਪਤਾ ਲੱਗਾ, ਜਦੋਂ ਸ਼ਟਰ ਖੋਲ੍ਹਿਆ ਆਣ ਕੇ ਫਿਰ ਪਤਾ ਲੱਗਾ ਵੀ ਹਾਂ ਅੰਦਰ ਅੱਗ ਲੱਗੀ। ਅੱਗ ਬੁ ਨੁਕਸਾਨ ਭਾਜੀ 1.5-2 ਲੱਖ ਦਾ ਸਮਾਨ ਤੇ ਜਿਹੜਾ ਇੱਦਾਂ ਸੜ ਹੀ ਗਿਆ, ਬਾਕੀ ਜਿਹੜਾ ਬਾਕੀ 1.5
ਕਿੰਨੇ ਕੁ ਦਾ ਨੁਕਸਾਨ ਮੰਨਦੇ ਆਪਾਂ?
ਧੂਏ ਨਾਲ
ਲੱਖ ਦਾ ਕੋਈ ਲੱਖ ਦਾ ਹੋਏਗਾ, ਉਹ ਵੀ ਇੱਦਾਂ ਖਰਾਬ ਹੋ ਗਿਆ ਸਾਰਾ ਸਮਾਨ।
ਹਾਂਜੀ, ਇਸ ਸੰਬੰਧੀ ਤੁਸੀਂ ਆਪਣੇ ਵਿੱਚ ਕੀਤਾ ਪੁਲਿਸ ਨੂੰ ਸੂਚਿਤ?
ਹਾਂਜੀ, ਸੂਚਿਤ ਕੀਤਾ।
ਮੌਕਾ ਦੇਖਿਆ ਨਾ?
ਹਾਂਜੀ, ਵੇਖਿਆ।
ਜੇ ਤਾਂ ਕੋਈ ਸ਼ੱਕ ਸ਼ੁੱਕ?
ਨਹੀਂ ਭਾਜੀ, ਸ਼ੱਕ ਵਾਲੀ ਕੋਈ ਗੱਲ ਹੀ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਅਸੀਂ ਇਹੀ ਮੰਗ ਕਰਾਂਗੇ ਕਿ ਮਦਦ ਕੀਤੀ ਜਾਵੇ। ਬਹੁਤ ਮਤਲਬ ਗਰੀਬ ਬੰਦਾ ਮੈਂ ਵੀ, ਬਹੁਤ ਔਖਾ ਆਪਣਾ ਕੰਮ ਚਲਾਇਆ ਸੀ, ਬਹੁਤ ਚੁੱਕ ਚੁਕਾ ਕੇ ਆਪਣਾ ਕੰਮ ਚਲਾਇਆ ਸੀ ਦੁਕਾਨ। ਪਹਿਲਾਂ ਪਾਣੀ ਨੇ ਬਹੁਤ ਮਾਰਿਆ, ਉਹ ਨਹੀਂ ਅਜੇ ਉੱਠੇ ਤੇ ਹੁਣ ਬਾਕੀ ਭਾਜੀ ਆ ਵੇਖ ਲਓ ਤੁਹਾਡੇ ਸਾਹਮਣੇ ਜੇ।
ਮੈਂ ਡਾਕਟਰ ਜਸਵੰਤ ਸਿੰਘ ਮੰਗੀਆਂ ਕਿ ਬਲਵਿੰਦਰ ਮਸੀਹ ਪੁੱਤਰ ਖਜ਼ਾਨ ਮਸੀਹ ਮੇਰੇ ਪਿੰਡ ਦਾ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ। ਕੁਝ ਸਮੇਂ ਤੋਂ ਪਹਿਲਾਂ ਇਹ ਇੱਥੇ ਦੁਕਾਨ ਕਰ ਰਿਹਾ ਸੀ। ਚੁੱਕ ਚੁਕਾ ਕੇ ਕਰਜ਼ੇ ਤੇ ਇਹਨਾਂ ਦੁਕਾਨ ਪਾਈ। ਰਾਤ ਕਿਤੇ ਸੰਕਟ ਸਮੇਂ ਨਾਲ ਇਹਦਾ ਨੁਕਸਾਨ ਹੋ ਗਿਆ। ਸਮਾਜ ਸੇਵੀ ਸੰਸਥਾ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਆਪਣੇ ਪੈਰਾਂ ਤੇ। ਅੱਜ ਤੋਂ ਪਹਿਲਾਂ ਤਾਂ ਸਭ ਨੂੰ ਜਾਣਦੇ ਹਾਂ ਕਿ ਸਾਡੀ ਹੜ੍ਹ ਪੀੜਤ ਹੜ੍ਹਾਂ ਨਾਲ ਲੋਕਾਂ ਦੀ ਮਰੇ, ਉਹਦੀ ਮਾਰ ਤੋਂ ਬਗੈਰ ਗਰੀਬ ਨੇ ਚੁੱਕ ਚੁਕਾ ਕੇ ਕੰਮ ਕਰਨਾ ਸਟੈਂਡ ਕੀਤਾ, ਉਹ ਸਾਰਾ ਨੁਕਸਾਨ ਹੋ ਗਿਆ। ਸਾਰੇ ਪਰਿਵਾਰ ਹੱਥ ਜੋੜ ਕੇ ਸਮਾਜ ਸੇਵੀ ਨੂੰ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ ਸਰ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਕਿਉਂਕਿ ਸਮਾਂ ਸਭ ਦੱਸਦਾ ਹੀ ਹੈ ਸਾਰਿਆਂ ਦੇ ਸਾਹਮਣੇ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉਹਨੇ ਕਰਜ਼ਾ ਲੈ ਕੇ, ਸਮਝੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਲੈ ਕੇ ਆਪਣੀ ਰੋਟੀ ਦਾ ਗੁਜ਼ਾਰ ਕੀਤਾ। ਪਹਿਲੋਂ ਤੇ ਹੜ੍ਹ ਪੀੜਤ ਨੇ ਮਾਰਿਆ ਲੋਕਾਂ ਨੂੰ, ਇਸ ਗਰੀਬ ਦੀ ਹੁਣ ਸਾਰਾ ਕੱਪੜਾ ਜਿਹੜਾ ਨਾਸ ਹੋ ਗਿਆ। ਇਹਦੀ ਸਾਰੇ ਅਸੀਂ ਹੱਥ ਜੋੜ ਕੇ ਅੱਗੇ ਸਰਕਾਰਾਂ ਦੇ ਸੇਵਕਾਂ ਦੇ ਵੀ ਮੰਗਦੇ ਆ ਵੀ ਇਹਦੀ ਮਦਦ ਕੀਤੀ।